پیارے بچے ستری کال نمستے رام رام آپ سب کا بہت بہت جی کرمی بہت ہے ਤੁਸੀਂ ਆਪਣੇ ਘਰਾਂ ਦੇ ਕੰਮ ਛੱਡ ਕੇ ਦੁਪਹਿਰ ਨੂੰ ਇੱਥੇ ਪਹੁੰਚੇ ਹੋ ਬਹੁਤ ਗੰਭੀਰ ਵਿਸ਼ਾ ਵਿਸ਼ਾ ਸਾਡੇ ਬੱਚਿਆਂ ਨੂੰ ਸਾਡੀ ਜਵਾਨੀ ਨੂੰ ਬਚਾਉਂਦਾ ਤੇ ਮੈਂ ਦਿਨੋਂ ਮੈਨੂੰ ਬੜਾ ਸਕੂਨ ਮਿਲਿਆ ਇਹ ਬੱਚਿਆਂ ਨੇ ਜੋ ਜਦੋਂ ਨੁੱਕਰ ਨਾਟਕ ਕੀਤਾ ਕਿਤੇ ਵਧੀਆ ਢੰਗ ਨਾਲ ਦਿਖਾਇਆ ਕਿ ਆਪਾਂ ਜਿਹੜੀ ਚੀਜ਼ ਬੜੀ ਮਜ਼ਾਕ ਦੇ ਵਿੱਚ ਆਪਾਂ ਹਾਸੇ ਮਜ਼ਾਕ ਸ਼ੁਰੂ ਕਰਦੇ ਆ ਪਰ ਉਹਦਾ ਅੰਜਾਮ ਹੈ ਜਿਹੜਾ ਉਹ ਕਿੰਨਾ ਮਾੜਾ ਹੋ ਸਕਦਾ ਪੰਜਾਬ ਸਰਕਾਰ ਇੱਕ ਕੋਸ਼ਿਸ਼ ਕਰ ਰਹੀ ਹੈ ਜੀ ਆਪਾਂ ਇਸ ਪਾਵਨ ਪਵਿੱਤਰ ਹਾਲ 'ਚ ਖੜੇ ਆ ਮੰਦਰ 'ਚ ਖੜੇ ਪ੍ਰਭੂ ਤੋਂ ਅਸ਼ੀਰਵਾਦ ਲੈ ਕੇ ਪੰਜਾਬ ਸਰਕਾਰ ਨੇ ਇੱਕ ਤਹਈਆ ਕੀਤਾ ਇੱਕ ਮਿਸ਼ਨ ਬਣਾਇਆ ਹੈ ਕਿ ਆਪਣੇ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਨਾ ਚਿੰਤਾ ਖਤਮ ਕਰਨਾ ਡਰਗਸ ਖਤਮ ਕਰਦੇ ਪਿਛਲੇ 3 ਮਹੀਨਿਆਂ 'ਚ 11000 ਤਸਕਰ 11000 ਜਿਹੜੇ ਸਮਗਲਰ ਉਹ ਫੜ ਕੇ ਜੇਲ੍ਹਾਂ 'ਚ ਦਿੱਤੇ ਆ ਇਕੱਲੇ ਸ਼ਰੀ ਅਨੰਦ ਪੂਰ ਸਪੀਨਾ ਸਭਾ ਹਲਕੇ 100 ਤੋਂ ਵੱਧ ਬੰਦੇ ਅੰਦਰ ਦਿੱਤੇ ਬੀਤੇ ਰੋਜ਼ ਵੀ 11 ਗ੍ਰਾਮ ਉਸ ਤੋਂ 3 ਦਿਨ ਪਹਿਲਾਂ 60 ਗ੍ਰਾਮ ਹਰ ਰੋਜ਼ ਅਸੀਂ ਕੋਸ਼ਿਸ਼ ਕਰ ਰਿਹਾ ਸਾਡਾ ਸ਼ਹਿਰ ਸਾਫ਼ ਹੋਵੇ ਇਹ ਕੋਈ ਮਕਸਦ ਹੈ ਕੋਈ ਸਾਡਾ ਕੋਈ ਵੀ ਬੰਦਾ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਸਮਗਲਰ ਨਾਲ ਇਨਵੋਲਵ ਨਹੀਂ ਤੇ ਪੁਲਿਸ ਨੂੰ ਖੁੱਲ੍ਹੇ ਫਰੀडम ਹੈ ਐਸਐਚਓ ਸਾਹਿਬ ਨੂੰ ਡੀਐਸਪੀ ਨੂੰ ਖੁੱਲੀ ਫਰੀडम ਹੈ ਕਿ ਜਿਹੜਾ ਵੀ ਤੁਹਾਨੂੰ ਲੱਗਦਾ ਹੈ ਤਸਕਰ ਹੈ ਉਹਦੇ ਤੇ ਕਾਰਵਾਈ ਕਰੋ ਸਾਡੀ ਪਾਰਟੀ ਵੱਲੋਂ ਸਾਡੀ ਸਰਕਾਰ ਵੱਲੋਂ ਕਿਸੇ ਕੋਈ ਵੀ ਤੁਹਾਨੂੰ ਫੋਨ ਨਹੀਂ ਆਊਗਾ ਹਾਂ ਸਾਡੇ ਫੋਨ ਆਣਗੇ ਤੁਹਾਨੂੰ ਇਹ ਦੱਸਣ ਲਈ ਵੀ ਇਸ ਮਹੱਲੇ ਚ ਸ਼ਿਕਾਇਤ ਆ ਰਹੀ ਹੈ ਇਸ जगह ਤੋਂ ਸ਼ਿਕਾਇਤ ਆ ਰਹੀ ਹੈ ਨੰਗਲ ਦੇ ਵਿੱਚ ਵੀ ਮਾਨ ਸਾਹਿਬ ਦਾ ਪੀਲਾ ਬਲਡوزر ਚੱਲੇ ਆ ਜਿਨ੍ਹਾਂ ਲੋਕਾਂ ਨੇ ਇਸ ਗੰਦੀ ਕਮਾਈ ਤੋਂ ਆਪਣੇ ਘਰ-ਬਾਰ ਬਣਾਏ ਆ ਉਹ ਵੀ ਨਿਸ਼ਚਿਤ ਹੋ ਕੇ ਬੈਠ ਨਾ ਜਾਣ ਇਹਨਾਂ ਸੋਚਣ ਕਿ ਹਾਂ ਅਸੀਂ ਵੱਡੇ ਵੱਡੇ ਮਹਿਲ ਬਣਾ ਲੈ ਫਾਰਮ ਹਾਊਸ ਬਣਾ ਲੈ ਪੀਲਾ ਪੱਜਾ ਐਂਡ ਤਿਆਰ ਹੈ ਉਹਨਾਂ ਦੇ ਘਰਾਂ ਦੇ ਵੀ ਆਊਗਾ ਮਕਸਦ ਇਹ ਕਿ ਸਾਡਾ ਇਲਾਕਾ ਸਾਫ਼ ਹੋਣਾ ਚਾਹੀਦਾ ਤੇ ਜਿਨ੍ਹਾਂ ਲੋਕਾਂ ਨੇ ਸਾਡੇ ਬੱਚਿਆਂ ਨੂੰ ਇਸ ਦਲਦਲ ਚ ਪਾਇਆ ਆਪਾਂ ਜਿਹੜੇ ਬੱਚੇ ਆ ਉਹ ਉਹਨਾਂ ਨੂੰ ਇਨਸਾਫ਼ ਮਿਲੇ ਮੇਰੀਆਂ ਮਾਤਾਵਾਂ ਨੂੰ ਦੀ ਤੁਹਾਨੂੰ ਇਹ ਹੀ ਦੱਸਣਾ ਚਾਹੂੰਗਾ ਇਸ ਦੇ ਉੱਤੇ ਜਿੱਥੇ ਅਸੀਂ ਪੁਲਿਸ ਦੇ ਨਾਲ ਲੱਗੇ ਹੋਏ ਆ ਉੱਥੇ ਹੀ ਜਿਵੇਂ ਇੰਦਨ ਦੇ ਜਾਗਰੂਕਤਾ ਕੈਂਪੇਨ ਇਹ ਚਲਾ ਰਹੇ ਆ ਨਾਲ ਹੀ ਸਿਵਲ ਸਜਨ ਵੈਕਪੇ ਵੱਲੋਂ ਸਾਡੇ ਸਿਹਤ ਵਿਭਾਗ ਦੇ ਵੱਲੋਂ ਜਿਹੜੇ ਬੱਚੇ ਸਾਡੇ ਦਿਲਚਸਪ ਫਸ ਗਏ ਕੋਈ ਵੀ ਸ਼ਖਸ ਜਿਹੜਾ ਨਸ਼ਾ ਛਡਣਾ ਚਾਹੁੰਦਾ ਹੈ ਸਰਕਾਰ ਦਾ ਸਮਰਥਨ ਕਰ ਰਹੀ ਹੈ ਅਸੀਂ ਉਹਨਾਂ ਨੂੰ ਨੰਗਲ ਦੇ ਵਿੱਚ ਵੀ ਕੀਪੂਰ ਸਾਹਿਬ ਚ ਵੀ ਅਨੰਗੁਰ ਸਾਹਿਬ ਚ ਇੱਕ ਓਟ ਕਲੀਨਿਕ ਬਣਾਇਆ ਜਿੱਥੇ ਉਹਨੂੰ ਕੋਈ ਕੋਈ ਸਰੀਰ ਦਾ ਨੁਕਸਾਨ ਨਹੀਂ ਤੇ ਹੌਲੀ ਹੌਲੀ ਉਸ ਦਵਾਈ ਦੇ ਨਾਲ ਉਹ ਨਸ਼ਾ ਆਪਣੇ ਆਪ ਛੱਡਦਾ ਰੁਕਾ ਲੈਂਦਾ ਐਡਾ ਹੀ ਜਿਹੜੇ ਬੱਚੇ ਜ਼ਿਆਦਾ ਬਿਮਾਰ ਨੇ ਇਹ ਜ਼ਿਆਦਾ ਪੀੜਿਤ ਨੇ ਸਾਡੇ ਕੋਲ ਦੋ ਡੀਡਿਕਸ਼ਨ ਸੈਂਟਰ ਇੱਕ ਅਨੰਦਪੁਰ ਸਾਹਿਬ ਇੱਕ ਰੋਪੜ ਵਿਖੇ ਹੈ ਜਿੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਾ ਸਕਦੇ ਹਾਂ ਮਹੀਨੇ ਡੇਢ ਮਹੀਨੇ ਚ ਇਹ ਬੰਦਾ ਠੀਕ ਹੋ ਜਾਂਦਾ ਨਸ਼ਾ ਛੱਡ ਜਾਂਦਾ ਬਹੁਤ ਪੋਜ਼ਿਟਿਵ ਰਿਜ਼ਲਟ ਆ ਰਿਹਾ ਹੈ ਤੁਹਾਨੂੰ ਬੇਨਤੀ ਹੈ ਸਾਡੇ ਇਲਾਕੇ ਚ ਮੇਨੂੰ ਮਾਣ ਹੈ ਕਿਉਂਕਿ ਇਹ ਧਾਰਮਿਕ ਇਲਾਕਾ ਹੈ ਗੁਰੂ ਸਾਹਿਬ ਦਾ ਚਰਨਛੋਹ ਪ੍ਰਾਪਤ ਹੈ महामयी माता नेणा देवी माता माता थोड़ा थोड़ा ने दी माता चरफा माता दी कृपा से इलाके ते ਸਾਡੇ ਇਲਾਕੇ ਚ ਇਦਾਂ ਦੇ ਬਹੁਤ ਸਾਰੇ ਪਿੰਡ ਐ ਜੋ ਬਿਲਕੁਲ ਨਸ਼ਟ ਰਕ ਫਰੀ ਐ ਨਸ਼ੇ ਤੋਂ ਰਹਿਤ ਐ ਪਰ ਫਿਰ ਵੀ ਜਿਹੜਾ ਥੋੜਾ-ਬੋਟਾ ਹੈ ਆਪਾਂ ਉਹਨੂੰ ਵੀ ਇਹ ਇਨਸਾਫ ਕਰਨਾ ਆਪ ਸਭ ਨੇ ਸਹਿਯੋਗ ਦੇਣਾ ਨਾਲ ਹੀ ਮੈਂ ਇਸ ਗਲਤੀ ਵੀ ਤੁਹਾਨੂੰ ਮੁਬਾਰਕਬਾਦ ਦਿੰਦਾ ਅੱਜ 20 ਤਰੀਕ ਹੋ ਗਈ ਪਿਛਲੇ 15 ਦਿਨ ਤੋਂ ਅਸੀਂ ਨੰਗਲ ਡੈਮ ਤੇ ਇੱਕ ਮੋਰਚੇ ਦੀ ਲੜਾਈ ਲੜ ਰਹੇ ਸੀ ਸਾਡੇ ਪਾਣੀਆਂ ਦੀ ਉਸ ਮੋਰਚੀ ਦੀ ਜਿੱਤ ਹੋਈ ਅਸੀਂ ਆਪਣਾ ਪਾਣੀ ਬਚਾ ਲਿਆ ਹੁਣੇ ਪਾਣੀ ਸਾਨੂੰ ਨੰਗਲ ਸ਼ਹਿਰ ਚ ਵੀ ਮਿਲੂਗਾ ਇਹ ਪਾਣੀ ਸਾਨੂੰ ਅੱਖ-ਵੱਖ ਪਿੰਡਾਂ ਦੀਆਂ ਸਕੀਮਾਂ ਚ ਵੀ ਮਿਲੂਗਾ ਸਾਡੇ ਇਲਾਕੇ ਨੂੰ ਪਹਿਲੀ ਵਾਰੀ ਪਾਣੀ ਮਿਲਣ ਜਾ ਰਿਹਾ ਨਾਲ ਹੀ ਬਹੁਤ ਸਾਰੇ ਵਿਕਾਸ ਦੇ ਕੰਮ ਪੰਚਾਇਤ ਵੱਲੋਂ ਸਰਪੰਚ ਸਾਹਿਬ ਵੱਲੋਂ ਜਿਹੜੇ ਆ ਲਗਾਤਾਰ ਨਿਰੰਤਰ ਜਾਰੀ ਹੈ ਸਕੂਲਾਂ ਦੇ ਵਿੱਚ ਬਹੁਤ ਵਧੀਆ ਸੁਧਾਰ ਹੋ ਰਿਹਾ ਸਕੂਲ ਆਫ ਫੈਮਿਨਸ ਨੰਗਲ ਕਾਜ਼ੂਲ ਨੰਗਲ ਜਿੱਥੇ ਸਰਕਾਰੀ ਬੱਸਾਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਕੰਮ ਚੱਲ ਰਹੇ ਸਿਕਿਉਰਟੀ ਗਾਰਡ ਕੈਂਪਸ ਫਰੇਜ ਇੱਥੇ ਹੀ ਅਸੀਂ ਨਿਵਰਦਾ ਦੇ ਨਾਲ ਆਪਣੇ ਕੰਮ ਕਰ ਰਹੇ ਆਂ ਆਪ ਸਭ ਦੇ ਸਹਿਯੋਗ ਦੀ ਲੋੜ ਹੈ ਅਖੀਰ ਦੇ ਵਿੱਚ ਅੰਤ ਦੇ ਵਿੱਚ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਜਿੰਨੇ ਬੱਚੇ ਡੁੱਕਰ ਨਾਟਕਾ ਲਈ ਉਹਨੂੰ ਬੇਨਤੀ ਕਰੂੰਗਾ ਕਿ ਆਜਣ ਉਹ ਇੱਥੇ ਆਜਣ ਬਾਕੀ ਸਾਰੀਆਂ ਬਜ਼ਾਵਾ ਭੈਣਾ ਨੌਜਵਾਨ ਵੀਰਾਂ ਬਜ਼ੁਰਗਾਂ ਨੂੰ ਬੇਤੀ ਹੈ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਆਪਾਂ ਇੱਕ ਸੌ ਚੱਕਣੀ ਐ ਇਹ ਸੌ ਹਰ ਇੱਕ ਪਿੰਡ ਚ ਚੁਕਾਈ ਜਾ ਰਹੀ ਐ ਨਸ਼ੇ ਦੇ ਖਿਲਾਫੇ ਲੜਾਈ ਲੜਨ ਲਈ ਸੱਜਾ ਹੱਥ ਅੱਗੇ ਕਰਕੇ ਆਪਾਂ ਇਹ ਸੌ ਚੱਕਣੀ ਐ ਬੱਚਿਓ ਇੱਥੇ ਹੋ ਮੈਂ ਜਿਵੇਂ ਜਿਵੇਂ ਬੋਲੂਗਾ ਜੀ ਆਪ ਜੀਨੇ ਪਿੱਛੇ ਬੋਲਣਾ ਸਭ ਨੂੰ ਬੇਨਤੀ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜੇ ਬਟਾ ਇੱਥੇ ਲਾਈਨ ਅਪ ਕਰ ਇਧਰ ਸਟ੍ਰੇਟ ਲਾਈਨ ਅਪ ਕਰ ਦੋ ਬੱਚੇ ਇਸ ਤਰ੍ਹਾਂ ਤੁਸੀਂ ਇਧਰ ਆ ਗੁੜੀਆਂ ਤੁਸੀਂ ਇੱਥੇ ਆ ਯੈਸ ਗੁੜੀਆਂ ਤੁਸੀਂ ਇਧਰ ਆ اچھی آواز میرے پچھے پچھے بولنا اچھی پنڈ تلواڑا نواسی نشیا کے خلاف

پڑن نہیں دے سڈے بھی نشا کرتے ہیں انہوں نے نشا چڈن لیجھاو گے جنہوں لوٹ ہوئے گی اُنہوں نشا مکتی سینٹر بھرتی کرا اسی کسی بھی نشا دی خود بھی ضمانت نہیں کرا گے اپنے کسی نو بھی ضمانت تو روک گے اسی سارا پنڈ مل کے اپنے نو نشا مکت بنا بہت بہت دنواد جی آپ سب دا بہت بہت ਮੈਂ ਧੰਨਵਾਦ ਕਰਦਾ ਹਾਂ ਸਾਰੇ ਪ੍ਰਸ਼ਾਸਕ ਦਾ ਸਰਪੰਚ ਸਾਹਿਬ ਦਾ ਪੰਚਾਇਤ ਦਾ ਤਸੀਲਦਾਰ ਸਾਹਿਬ ਦਾ ਬੀਡੀਪੀਓ ਸਾਹਿਬ ਦਾ ਸਭ ਦਾ ਤੇ ਖਾਸ ਕਰਕੇ ਧੰਨਵਾਦ ਇਹ ਨੰਗਲ ਦੀ ਮੀਡੀਆ ਦਾ ਸਾਰੀ ਸੂਚੀ ਨੰਗਲ ਦੀ ਪ੍ਰੈਸ ਪਹੁੰਚੀ ਹੈ ਜੋ ਆਪਣੇ ਵੱਖ-ਵੱਖ ਚੈਨਲਾਂ ਰਾਹੀਂ ਅਖਬਾਰਾਂ ਰਾਹੀਂ ਨਸ਼ੇ ਯੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਯੁੱਧ ਨਸ਼ੇ ਵਿਰੁੱਧ ਵਿੱਚ ਆਪੀ ਅਹਿਮ ਭੂਮਿਕਾ ਨਿਭਾ ਰਿਹਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਆਰੰਭ ਦੇ ਬਾਰੇ ਬੰਦੂਰ ਖਤਾਵਾ ਭੈਣਾ ਨਾਮ ਪਰ 3 ਪਿਆਰੇ ਬੱਚੇ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਨਮਸਤੇ ਰਾਮ ਰਾਮ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਗਰਮੀ ਬਹੁਤ ਹੈ ਤੁਸੀਂ ਆਪਣੇ ਘਰਾਂ ਦੇ ਕੰਮ ਛੱਡ ਕੇ ਦੁਪਹਿਰ ਨੂੰ ਇੱਥੇ ਪਹੁੰਚੇ ਹੋ ਬਹੁਤ ਗੰਭੀਰ ਵਿਸ਼ਾ ਵਿਸ਼ਾ ਸਾਡੇ ਬੱਚਿਆਂ ਨੂੰ ਸਾਡੀ ਜਵਾਨੀ ਨੂੰ ਬਚਾਉਂਦਾ ਤੇ ਮੈਂ ਦਿਨੋਂ ਮੈਨੂੰ ਬੜਾ ਸਕੂਨ ਮਿਲਿਆ ਪੱਛੀਆਂ ਨੇ ਜੋ ਜਦੋਂ ਨੁੱਕਰ ਨਾਟਕ ਕੀਤਾ ਕਿਤੇ ਵੰਦੀਆ ਢੰਗ ਨਾਲ ਦਿਖਾਇਆ ਕਿ ਆਪਾਂ ਜਿਹੜੀ ਚੀਜ਼ ਬੜੀ ਪਜਾਕ ਦੇ ਵਿੱਚ ਆਪਾਂ ਹਾਸੇ ਮਜ਼ਾਕ ਸ਼ੁਰੂ ਕਰਦੇ ਹਾਂ ਪਰ ਉਹਦਾ ਅੰਜਾਮ ਅੰਜਾਮ ਹੈ ਜਿਹੜਾ ਉਹ ਕਿੰਨਾ ਮਾੜਾ ਹੋ ਸਕਦਾ ਪੰਜਾਬ ਸਰਕਾਰ ਇੱਕ ਕੋਸ਼ਿਸ਼ ਕਰ ਰਹੀ ਹੈ ਜੀ ਆਪਾਂ ਇਸ ਪਾਵਨ ਪਵਿੱਤਰ ਹਾਲ 'ਚ ਖੜੇ ਆ ਮੰਦਰ 'ਚ ਖੜੇ ਪ੍ਰਭੂ ਤੋਂ ਅਸ਼ੀਰਵਾਦ ਲੈ ਕੇ ਪੰਜਾਬ ਸਰਕਾਰ ਨੇ ਇੱਕ ਤਹਈਆ ਕੀਤਾ ਇੱਕ ਮਿਸ਼ਨ ਬਣਾਇਆ ਕਿ ਆਪਣੇ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਨਾ ਚਿੰਤਾ ਖਤਮ ਕਰਨਾ ਡਰਗਸ ਖਤਮ ਕਰਦੇ ਪਿਛਲੇ 3 ਮਹੀਨਿਆਂ ਚ 11000 ਤਸਕਰ 11000 ਜਿਹੜੇ ਸਮਗਲਰ ਹੈ ਉਹ ਫੜ ਕੇ ਜੇਲ੍ਹਾਂ ਚ ਦਿੱਤੇ ਆ ਇਕੱਲੇ ਸ਼੍ਰੀ ਆਨੰਦਪੁਰ ਸਾਹਿਬ ਦਾ ਸਬਾਹ ਹਲਕੇ ਚ 100 ਤੋਂ ਵੱਧ ਬੰਦੇ ਅੰਦਰ ਦਿੱਤੇ ਬੀਤੇ ਰੋਜ਼ ਵੀ 11 ਗ੍ਰਾਮ ਉਸ ਤੋਂ ਤਿੰਨ ਤਿੰਨ ਪਹਿਲਾਂ 60 ਗ੍ਰਾਮ ਹਰ ਰੋਜ਼ ਅਸੀਂ ਕੋਸ਼ਿਸ਼ ਕਰ ਰਿਹਾ ਸਾਡਾ ਸ਼ਹਿਰ ਸਾਫ਼ ਹੋਵੇ ਇਹ ਕੋਈ ਮਕਸਦ ਨਹੀਂ ਕੋਈ ਸਾਡਾ ਕੋਈ ਵੀ ਬੰਦਾ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਸਮਗਲਰ ਨਾਲ ਇਨਵੋਲਵ ਨਹੀਂ ਤੇ ਪੁਲਿਸ ਨੂੰ ਖੁੱਲ੍ਹੇ ਹੀ ਫਰੀडम ਹੈ ਐਸਐਚਓ ਸਾਹਿਬ ਨੂੰ ਡੀਐਸਪੀ ਨੂੰ ਖੁੱਲੀ ਫਰੀडम ਹੈ ਕਿ ਜਿਹੜਾ ਵੀ ਤੁਹਾਨੂੰ ਲੱਗਦਾ ਹੈ ਤਸਕਰ ਹੈ ਉਹਦੇ ਤੇ ਕਾਰਵਾਈ ਕਰੋ ਸਾਡੀ ਪਾਰਟੀ ਵੱਲੋਂ ਸਾਡੀ ਸਰਕਾਰ ਵੱਲੋਂ ਕਿਸੇ ਕੋਈ ਵੀ ਤੁਹਾਨੂੰ ਫੋਨ ਨਹੀਂ ਆਊਗਾ ਹਾਂ ਸਾਡੇ ਫੋਨ ਆਣ ਕੇ ਤੁਹਾਨੂੰ ਇਹ ਦੱਸਣ ਲਈ ਵੀ ਇਸ ਮਹੱਲੇ 'ਚ ਸ਼ਿਕਾਇਤ ਆ ਰਹੀ ਹੈ ਇਸ ਜਗਤ ਤੋਂ ਨੰਗਲ ਦੇ ਵਿੱਚ ਵੀ ਪੰਸਾਬ ਦਾ ਪੀਲਾ ਬਲਡੋজার ਚੱਲਿਆ ਜਿਨ੍ਹਾਂ ਲੋਕਾਂ ਨੇ ਇਸ ਗੱਦੀ ਕਮਾਈ ਤੋਂ ਆਪਣੇ ਘਰ-ਬਾਰ ਬਣਾਏ ਆ ਉਹ ਵੀ ਨਿਸ਼ਚਿਤ ਹੋ ਕੇ ਬੈਠ ਨਾ ਜਾਣ ਇਹ ਨਾ ਸੋਚਣ ਕਿ ਹਾਂ ਅਸੀਂ ਵੱਡੇ-ਵੱਡੇ ਮਹਿਲ ਬਣਾ ਲੈ ਫਾਰਮ ਹਾਊਸ ਬਣਾ ਲੈ ਟੀਲਾ ਪੱਜਾਂ ਐਂ ਤਿਆਰ ਹੈ ਉਹਨਾਂ ਦੇ ਘਰਾਂ ਤੇ ਵੀ ਆਊਗਾ ਮਕਸਦ ਇਹ ਕਿ ਸਾਡਾ ਇਲਾਕਾ ਸਾਫ਼ ਹੋਣਾ ਚਾਹੀਦਾ ਤੇ ਜਿਨ੍ਹਾਂ ਲੋਕਾਂ ਨੇ ਸਾਡੇ ਬੱਚਿਆਂ ਨੂੰ ਇਸ ਦਲਦਲ ਚ ਪਾਇਆ ਆਪਾਂ ਜਿਹੜੇ ਬੱਚੇ ਆ ਉਹ ਉਹਨਾਂ ਨੂੰ ਇਨਸਾਫ਼ ਮਿਲੇ ਮੇਰੀਆਂ ਮਤਾਵਾ ਨੂੰ ਜੀ ਤੁਹਾਨੂੰ ਇਹ ਦੱਸਣਾ ਚਾਹੁੰਗਾ ਇਸ ਦੇ ਉੱਤੇ ਜਿੱਥੇ ਅਸੀਂ ਪੁਲਿਸ ਦੇ ਨਾਲ ਲੱਗੇ ਹੋਏ ਹਾਂ ਉੱਥੇ ਹੀ ਜਿਵੇਂ ਇੱਦਾਂ ਦੇ ਜਾਗਰੂਕਤਾ ਕੈਂਪ ਇਹ ਚਲਾ ਰਹੇ ਹਾਂ ਨਾਲ ਹੀ ਸਿਵਲ ਸਰਜਨ ਮਹਿਕਮੇ ਵੱਲੋਂ ਸਾਡੇ ਸਿਹਤ ਬੈਂਕ ਮੇ ਵੱਲੋਂ ਜਿਹੜੇ ਬੱਚੇ ਸਾਡੇ ਦਿਲਚਸਪ ਫਸ ਗਏ ਕੋਈ ਵੀ ਸ਼ਖਸ ਜਿਹੜਾ ਨਸ਼ਾ ਛੱਡਣਾ ਚਾਹਦਾ ਸਰਕਾਰ ਦਾ ਸਪਰਥਨ ਕਰ ਰਹੀ ਹੈ ਅਸੀਂ ਉਹਨਾਂ ਨੂੰ ਨੰਗਲ ਦੇ ਵਿੱਚ ਵੀ ਕੀਰਪੁਰ ਸਾਹਿਬ ਚ ਵੀ ਰਣਗਪੁਰ ਸਾਹਿਬ ਚ ਇੱਕ ਓਪਟ ਕਲੀਨਿਕ ਬਣਾ ਦਿੱਤਾ ਜਿੱਥੇ ਉਹਨਾਂ ਨੂੰ ਇੱਕ ਦਵਾਈ ਮਿਲਦੀ ਹੈ ਜਿਹੜੀ ਜਾ ਕੇ ਗੁਪਤ ਹੈ ਰੋਜ਼ ਇੱਕ ਗੋਲੀ ਖਾਣੀ ਆ ਉਹਦੇ ਨਾਲ ਉਹਨਾਂ ਨੂੰ ਕੋਈ ਸਰੀਰ ਦਾ ਨੁਕਸਾਨ ਨਹੀਂ ਤੇ ਹੌਲੀ-ਹੌਲੀ ਉਸ ਦਵਾਈ ਦੇ ਨਾਲ ਉਹ ਨਸ਼ਾ ਆਪਣੇ ਆਪ ਛੱਡਦਾ ਰੁਕਾ ਬੈਠਦਾ ਐਡਾ ਹੀ ਜਿਹੜੇ ਬੱਚੇ ਜ਼ਿਆਦਾ ਬਿਮਾਰ ਨੇ ਜਾਂ ਜ਼ਿਆਦਾ ਪੀੜਿਤ ਨੇ ਸਾਡੇ ਕੋਲ ਦੋ ਡੀਡਿਕਸ਼ਨ ਸੈਂਟਰ ਇੱਕ ਅਨੰਦਪੁਰ ਸਾਹਿਬ 'ਚ ਇੱਕ ਰੋਪੜ ਵਿਖੇ ਹੈ ਜਿੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਾ ਸਕਦੇ ਹਾਂ ਮਹੀਨੇ ਡੇਢ ਮਹੀਨੇ ਚ ਇਹ ਬੰਦਾ ਠੀਕ ਹੋ ਜਾਂਦਾ ਨਸ਼ਾ ਛੱਡ ਜਾਂਦਾ ਬਹੁਤ ਪੋਜ਼ਿਟਿਵ ਰਿਜ਼ਲਟ ਆ ਰਹੀ ਹੈ ਤੁਹਾਨੂੰ ਬੇਜਤੀ ਹੈ ਸਾਡੇ ਇਲਾਕੇ ਚ ਮੈਨੂੰ ਮਾਨ ਹੈ ਕਿਉਂਕਿ ਇਹ ਧਾਰਮਿਕ ਇਲਾਕਾ ਹੈ ਗੁਰੂ ਸਾਹਿਬ ਦਾ ਚਰਨ ਸੋਪਰਾਪਤ ਹੈ ਮਹਾਮੈਦੀ ਮਾਤਾ ਨਾਣਾ ਦੇਵੀ ਦੀ ਮਾਤਾ ਜਲਵਾ ਮਾਤਾ ਦੀ ਕਿਰਪਾ ਇਸ ਇਲਾਕੇ ਤੇ ਸਾਡੇ ਇਲਾਕੇ ਚ ਤਾਂ ਦੇ ਬਹੁਤ ਸਾਰੇ ਪਿੰਡ ਹੈ ਜੋ ਬਿਲਕੁਲ ਨਸ਼ਾ ਡਰਗ ਫ੍ਰੀ ਹੈ ਨਸ਼ੇ ਤੋਂ ਰਹਿਤ ਪਰ ਫਿਰ ਵੀ ਜਿਹੜਾ ਥੋੜਾ ਬੋਟਾ ਹੈ ਆਪਣ ਨੂੰ ਵੀ ਇਹ ਸਾਫ ਕਰਨਾ ਆਪ ਸਭ ਨੇ ਸਹਿਯੋਗ ਦੇਣਾ ਨਾਲ ਹੀ ਮੈਂ ਇਸ ਗਲਤੀ ਵੀ ਤੁਹਾਨੂੰ ਮੁਬਾਰਕਬਾਦ ਦਿੰਦਾ ਅੱਜ 20 ਤਰੀਕ ਹੋ ਗਈ ਪਿਛਲੇ 15 ਦਿਨ ਤੋਂ ਅਸੀਂ ਨੰਗਲ ਡੈਮ ਤੇ ਇੱਕ ਮੋਰਚੇ ਦੀ ਲੜਾਈ ਲੜ ਰਹੇ ਸੀ ਸਾਡੇ ਪਾਣੀਆਂ ਦੀ ਉਸ ਮੋਰਚੇ ਦੀ ਜਿੱਤ ਹੋਈ ਅਸੀਂ ਆਪਣਾ ਪਾਣੀ ਬਚਾ ਲਿਆ ਹੁਣੇ ਪਾਣੀ ਸਾਨੂੰ ਨੰਗਲ ਸ਼ਹਿਰ ਚ ਨਹੀਂ ਮਿਲੂਗਾ ਇਹ ਪਾਣੀ ਸਾਨੂੰ ਆਖ-ਖਕ ਪਿੰਡਾਂ ਦੀਆਂ ਸਕੀਮਾਂ ਚ ਵੀ ਮਿਲੂਗਾ ਸਾਡੇ ਇਲਾਕੇ ਨੂੰ ਪਹਿਲੀ ਵਾਰੀ ਪਾਣੀ ਮਿਲਣ ਜਾ ਰਿਹਾ ਨਾਲ ਹੀ ਬਹੁਤ ਸਾਰੇ ਵਿਕਾਸ ਦੇ ਕੰਮ ਪੰਚਾਇਤ ਵੱਲੋਂ ਸਰਪੰਚ ਸਾਹਿਬ ਵੱਲੋਂ ਜਿਹੜੇ ਆ ਲਗਾਤਾਰ ਨਿਰੰਤਰ ਚੱਲੀ ਆ ਸਕੂਲਾਂ ਦੇ ਵਿੱਚ ਬਹੁਤ ਵਧੀਆ ਸੁਧਾਰ ਹੋ ਰਿਹਾ ਸਕੂਲ ਆਫ ਫੈਮਿਨਟਸ ਨੰਗਲ ਗਰਲ ਸਕੂਲ ਨੰਗਲ ਜਿੱਥੇ ਸਰਕਾਰੀ ਬੱਸਾਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਕੰਮ ਚੱਲ ਰਿਹਾ ਸਿਕਿਉਰਿਟੀ ਗਾਰਡ ਕੈਂਪਸ ਬਰੇਜਰ ਅਤੇ ਅਸੀਂ ਨਿਮਰਤਾ ਦੇ ਨਾਲ ਆਪਣੇ ਕੰਮ ਕਰਨੇ ਆਪ ਸਭ ਦੇ ਸਹਿਯੋਗ ਦੀ ਲੋੜ ਹੈ ਅਖੀਰ ਦੇ ਵਿੱਚ ਅੰਤ ਦੇ ਵਿੱਚ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਜਿੰਨੇ ਬੱਚੇ ਡੱਕਰ ਨਾਟਕ ਆਲੇ ਉਹਨੂੰ ਬੇਨਤੀ ਕਰੂੰਗਾ ਕਿ ਆਜਣ ਉਹ ਇੱਥੇ ਆਜਣ ਬਾਕੀ ਸਾਰੀਆਂ ਮਾਤਾਵਾ ਭੈਣਾ ਨੌਜਵਾਨ ਵੀਰਾਂ ਬਜ਼ੁਰਗਾਂ ਨੂੰ ਬੇਨਤੀ ਹੈ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਆਪਾਂ ਇੱਕ ਸੋਚਕਣੀ ਹੈ ਇਹ ਸੋਚ ਹਰ ਇੱਕ ਪਿੰਡ ਚ ਚੁਕਾਈ ਜਾ ਰਹੀ ਹੈ ਨਸ਼ੇ ਦੇ ਖਿਲਾਫੇ ਲੜਾਈ ਲੜਨ ਲਈ ਸੱਚਾ ਹੱਥ ਅੱਗੇ ਕਰਕੇ ਆਪਾਂ ਇਹ ਸੋਚਕਣੀ ਹੈ ਬੱਚਿਓ ਇੱਥੇ ਆਓ میں جنہیں جنہیں بولوں گا جی آپ جنہیں پیچھے بولنا سب کو بینتی اپنی اپنی جگہ تے کھڑے ہو جائے بیٹا ایتھے لائن اپ کر ایتھا سٹریٹ لائن اپ کر دو بچے ترہ جائے تسی ترہ جائے گوڑیا تسی ترہ جائے گوڑیا تسی ترہ جائے آج سارے آج گوڑیا بیٹا تو بھی آجا سکتا جائے بہت بڑیا تسی ناٹک شاہ آجا ویری بڑی Thank اگے بھی آ جا بھی کوئی دقت آ جا جی آپ سب نے اچھی آواز میرے پیچھے بولنا اسی پنڈ تلواڑا نواسی نشیا کے خلاف ایک جل ہو کے سہ کھانے ہاں کہ اسی نشیا کے خلاف

سارے پنڈ جو پیٹوش بھی نشا کرتے ہیں نے نشا لی سمجھا ہوگی جنہوں لوٹ ہوگی اسی انہوں نشا مکتی سینٹر پرتی کرام گے اسی کسے بھی نشا دی ہاں ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਧਿਕ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਅਧਿਕ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰਾ ਪਿੰਡ ਮਿਲ ਕੇ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਂਦੇ ਹਾਂ ਨਸ਼ਾ ਮੁਕਤ ਬਣਾਉਂਦੇ ਹਾਂ ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਮੈਂ ਧੰਨਵਾਦ ਕਰਦੇ ਹਾਂ ਸਾਰੇ ਪ੍ਰਸ਼ਾਸਨ ਦਾ ਸਰਪੰਚ ਸਾਹਿਬ ਦਾ ਪੰਚਾਇਤ ਦਾ ਤਹਿਸੀਲਦਾਰ ਸਾਹਿਬ ਦਾ ਬੀਡੀਪੀਓ ਸਾਹਿਬ ਦਾ ਸਭ ਦਾ ਤੇ ਖਾਸ ਕਰਕੇ ਧੰਨਵਾਦ ਹੈ ਨੰਗਲ ਦੀ ਮੀਡੀਆ ਦਾ ਸਾਰੀ ਸੁੱਚੀ ਨੰਗਲ ਦੀ ਪ੍ਰੈਸ ਪਹੁੰਚੀ ਹੈ ਜੋ ਆਪਣੇ ਵੱਖ-ਵੱਖ ਚੈਨਲਾਂ ਰਾਹੀਂ ਅਖਬਾਰਾਂ ਰਾਹੀਂ ਨਸ਼ੇ ਯੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਯੁੱਧ ਨਸ਼ੇ ਵਿਰੁੱਧ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਿਹਾ ਆਪ ਸਭ ਦਾ ਬਹੁਤ-ਬਹੁਤ ਧੰਨਵਾਦ بہت ہی سنکاریوں کے تنوارہ سے میرے سارے مزرد مطاوہ پہنا نام پر دی پیارے بچے آپ سب سے پیار پر اس کا نمستے رام رام آپ سب دا بہت بہت انوان جی گرمی بہت ہے تو اسی اپنے کراندے کام چھڑکے دوپیر کو اتھے پہنچے ہو بہت کمیر وشہ ਵਿਸ਼ਾ ਸਾਡੇ ਬੱਚਿਆਂ ਨੂੰ ਸਾਡੀ ਜਵਾਨੀ ਨੂੰ ਬਚਾਉਂਦਾ ਤੇ ਮੈਂ ਦਿਨੋਂ ਮੈਨੂੰ ਬੜਾ ਸਕੂਨ ਮਿਲਿਆ ਇਹ ਬੱਚਿਆਂ ਨੇ ਜੋ ਜਦੋਂ ਨੁੱਕਰ ਨਾਟਕ ਕੀਤਾ ਕਿੰਨੇ ਵਧੀਆ ਢੰਗ ਨਾਲ